ਤਰਨਤਾਰਨ ਤੱਕ ਪਹੁੰਚੇ ਹੋ, ਮਾਰਚ ਲੈ ਕੇ ਪਹੁੰਚੇ ਹੋ।
ਤਰਨਤਾਰਨ ਜਿਮਨੀ ਚੋਣ ਦੇ ਵਿੱਚ ਆਏ ਅੱਜ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਕੱਚੇ ਸਫਾਈ ਸੇਵਕ ਤੇਈ ਤਰੀਕ ਤੋਂ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਜਾਰੀ ਹੈ ਅ, ਔਰ ਅੱਜ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਮਾਨ ਸਰਕਾਰ, ਮਜ਼ਦੂਰ ਵਿਰੋਧੀ ਭਗਵੰਤ ਮਾਨ ਸਰਕਾਰ, ਜਿਹੜੀ ਪਿਛਲੇ ਚਾਰ ਸਾਲ ਤੋਂ ਲਗਾਤਾਰ ਮਜ਼ਦੂਰਾਂ ਦੇ ਹੱਕਾਂ ਤੇ ਡਾਕੇ ਮਾਰ ਰਹੀ ਆ, ਉਹਦੀ ਜਵਾਬਦੇਹੀ ਤੈਅ ਕਰਨ ਲਈ ਅੱਜ ਤਰਨਤਾਰਨ ਸਾਥੀ ਆਏ ਨੇ ਔਰ ਮੰਗ ਇਹੋ ਹੀ ਹੈ ਕਿ ਠੇਕੇਦਾਰੀ ਸਿਸਟਮ ਜਲਦ ਤੋਂ ਜਲਦ ਬੰਦ ਕੀਤਾ ਜਾਵੇ ਔਰ equal pay for equal work ਉਹ ਪ੍ਰਿੰਸੀਪਲ ਨੂੰ ਲਾਗੂ ਕੀਤਾ ਜਾਵੇ। ਅ, ਔਰ ਇਹਦੇ ਲਈ ਇੱਕ ਮੌਕਾ ਹੈਗਾ ਸੀ ਜਿਮਨੀ ਚੋਣ। ਅ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇੱਕ ਟ੍ਰੇਲਰ ਹੈਗਾ ਤਰਨਤਾਰਨ ਦਾ ਔਰ ਉਮੀਦ ਕਰਦੇ ਹਾਂ ਕਿ ਮਝੈਲ ਜਿਹੜੇ ਆ ਪੰਜਾਬੀਅਤ ਵੱਲ ਭੁਗਤਣਗੇ, ਮਜ਼ਦੂਰਾਂ ਵੱਲ ਭੁਗਤਣਗੇ, ਸਰਕਾਰੀ ਕਾਲਜਾਂ ਵੱਲ ਭੁਗਤਣਗੇ, ਕਿਸਾਨਾਂ ਵੱਲ ਭੁਗਤਣਗੇ, ਛੋਟੇ ਵਪਾਰੀ ਵੱਲ ਭੁਗਤਣਗੇ। ਠੇਕੇਦਾਰੀ ਦਾ ਸੰਤਾਪ ਲਗਾਤਾਰ ਲੱਖਾਂ ਪੰਜਾਬੀਆਂ ਨੂੰ ਡੱਸ ਰਿਹਾ ਵਾ, ਜਿੱਥੇ ਸਾਡੀ ਰੋਜ਼ਗਾਰ ਜਿਹੜਾ ਵਾ ਉਹ ਤਿੰਨ ਸੌ ਰੁਪਏ ਦਿਹਾੜੀ ਤੇ ਆ ਗਿਆ ਵਾ, ਚਾਹੇ ਉਹ ਕੱਚੇ ਸਫਾਈ ਸੇਵਕ ਹੋਣ, ਸੀਵਰੇਜ ਕਰਮਚਾਰੀ ਹੋਣ। ਅੱਜ ਦੇ ਸਮੇਂ ਦੇ ਵਿੱਚ ਟੀਚਰ ਵੀ ਕੱਚੇ ਨੇ, ਬਿਜਲੀ ਬੋਰਡ ਦੇ ਮਹਿਕਮੇ 'ਚ ਵੀ ਕੱਚੇ ਨੇ, ਪ੍ਰੋਫੈਸਰ ਵੀ ਕੱਚੇ ਨੇ। ਉੱਥੇ ਸਰਕਾਰੀ ਕਾਲਜਾਂ ਤੇ ਵੀ ਡਾਕੇ ਪੈ ਰਹੇ ਆ, ਸਰਕਾਰੀ ਹਸਪਤਾਲਾਂ ਤੇ ਵੀ ਡਾਕੇ ਪੈ ਰਹੇ ਆ। ਇਹਨਾਂ ਸਾਰਿਆਂ ਦੇ ਰਿਗਾਰਡਿੰਗ ਮਜ਼ਦੂਰ ਜਥੇਬੰਦੀ ਜਿਹੜੀ ਆ, ਮਜ਼ਦੂਰ ਐਕਸ਼ਨ ਕਮੇਟੀ ਸਾਂਝਾ ਮੋਰਚਾ, ਅੰਮ੍ਰਿਤਸਰ ਤੋਂ ਚੱਲ ਕੇ ਮੋਟਰਸਾਈਕਲ ਰੈਲੀ ਇੱਕ ਕੱਢੀ ਹੈ, ਜਿਹਦੇ 'ਚ ਭਗਵਾਨ ਅ, ਵਾਲਮੀਕੀ ਸੇਵਾ ਸੁਸਾਇਟੀ, ਰੰਗਰੇਟਾ ਸੇਵਾ ਸੁਸਾਇਟੀ ਦੇ ਰਹਿਨੁਮਾ ਸੰਸਥਾ ਦੇ ਸਰਦਾਰ ਦਲਵੀਰ ਸਿੰਘ ਕੁੱਕੂ ਜੀ ਔਰ ਸਮੂਹ ਸਾਥੀ ਜਿਹੜੇ ਆਏ ਆ ਔਰ ਜਥੇਬੰਦੀ ਦੇ ਪ੍ਰਧਾਨ ਜਿਹੜੇ ਕੱਚੇ ਸਫਾਈ ਸੇਵਕ ਦੇ ਸਰਦਾਰ ਕੁਲਵੰਤ ਸਿੰਘ ਜੀ, ਅ, ਉਹ ਭੈਣਾਂ ਦਾ ਵੱਡਾ ਸਾਥ ਮਿਲਿਆ। ਵੱਡੇ ਪੱਧਰ ਤੇ ਆਪਣੀ ਗੱਲ ਰੱਖਣਾ ਚਾਹੁੰਦੇ ਆ। ਤਰਨਤਾਰਨ ਦੇ ਵਾਸੀਆਂ ਨੂੰ ਇਹੀ ਅਪੀਲ ਕਰਦੇ ਆ, ਪਿਛਲੇ ਚਾਰ ਸਾਲ ਤੋਂ ਲਗਾਤਾਰ ਜ਼ੁਲਮ ਹੋ ਰਹੇ ਆ। ਤੁਹਾਡੇ ਕੋਲ ਇੱਕ ਬਿਹਤਰੀਨ ਮੌਕਾ ਹੈਗਾ। ਸਰਕਾਰ ਕੋਲ ਬਾਨਵੇਂ ਸੀਟਾਂ ਹੈਗੀਆਂ, ਸਰਕਾਰ ਨਹੀਂ ਢਹਿਣ ਲੱਗੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਪਰ ਤੁਸੀਂ ਲੋਕਤਾਂਤਰਿਕ ਢੰਗ ਦੇ ਨਾਲ ਆਪਣਾ ਵਿਰੋਧ ਜਿਹੜਾ ਵਾ ਉਹ ਪੇਸ਼ ਕਰ ਸਕਦੇ ਹੋ ਕਿ ਆਪਾਂ ਚਾਰ ਸਾਲ ਤੋਂ ਇਹ ਸਰਕਾਰ ਤੋਂ ਖੁਸ਼ ਨਹੀਂ ਹੈਗੇ ਔਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਆਪਾਂ ਆਪਣਾ ਫਤਵਾ ਦਿੰਦੇ ਆ, ਵਰਡਿਕਟ ਦਿੰਦੇ ਆ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ।
ਦੋ ਦਿਨ ਹੀ ਰਹਿ- ਦੋ ਤਿੰਨ ਦਿਨ ਹੀ ਰਹਿ ਗਏ ਆ ਮਤਲਬ ਵੀ ਇਹ VOTING ਲਈ, ਤੇ ਕੀ ਕਹਿਣਾ ਚਾਹੁੰਦੇ ਹੋ ਉਸ ਸੰਬੰਧੀ, ਮਤਲਬ ਵੀ ਇਹ ਪਾਰਟੀ ਮਤਲਬ ਜਿੱਤ ਪਾਏਗੀ ਕਿ ਨਹੀਂ ਪਾਏਗੀ?
ਦੇਖੋ, ਅ, ਸਰਕਾਰੀ ਤੰਤਰ ਦਾ ਪੂਰਾ ਇਸਤੇਮਾਲ ਹੋ ਰਿਹਾ ਵਾ। ਬਾਈਪੋਲ ਜਿਹੜੇ ਆ ਉਹਦੇ 'ਚ ਸਰਕਾਰੀ ਮਸ਼ੀਨਰੀ ਮਸ਼ੀਨਰੀ ਦਾ, ਸੌਰੀ, ਮਾਫੀ ਚਾਹੁੰਦਾ, ਮਸ਼ੀਨਰੀ ਦਾ ਭਰਪੂਰ ਇਸਤੇਮਾਲ ਹੁੰਦਾ ਔਰ ਤਰਨਤਾਰਨ 'ਚ ਵੀ ਹੋ ਰਿਹਾ, ਪਰ ਲੋਕ ਵੱਧ ਚੜ੍ਹ ਕੇ ਬਾਹਰ ਆ ਰਹੇ ਨੇ। ਤੁਸੀਂ ਆਜ਼ਾਦ ਉਮੀਦਵਾਰ ਦਾ ਵੀ ਕਾਫਲਾ ਵੇਖਿਆ, ਭਰਵੇਂ ਤਰੀਕੇ ਦੇ ਨਾਲ ਲੋਕ ਇਸ ਸਰਕਾਰ ਦੇ ਖਿਲਾਫ ਹੈਗੇ ਆ। ਪਰ ਸਮੱਸਿਆ ਲੋਕਾਂ ਨੂੰ ਇੱਕੋ ਹੀ ਆ ਰਹੀ ਹੈ, ਲੋਕ ਰਵਾਇਤੀ ਸਿਆਸੀ ਡਾਕੂਆਂ ਤੋਂ ਵੀ ਤੰਗ ਨੇ। ਰਵਾਇਤੀ ਪਾਰਟੀਆਂ ਤੋਂ ਇੰਨੇ ਲੋਚੇ ਗਏ ਪਿਛਲੇ ਪੱਚੀ ਸਾਲ ਤੋਂ ਕਿ ਅੱਜ ਉਹਨਾਂ ਨੂੰ ਰਵਾ- ਗੈਰ ਰਵਾਇਤੀ ਜੇਬ ਕਤਰੇ ਚੰਗੇ ਲੱਗ ਰਹੇ ਨੇ। ਸਿਰਫ ਇਹ ਫਰਕ ਜਿਸ ਦਿਨ ਲੋਕ ਸਮਝ ਗਏ ਔਰ ਕੋਈ ਨਵਾਂ ਵਿਕਲਪ ਆਏਗਾ, ਇਹ ਸਰਕਾਰ ਦੋ ਹਜ਼ਾਰ ਸਤਾਈ ਚ ਢਹਿ ਜਾਏਗੀ।
ਸਾਰਿਆਂ ਤੋਂ ਪਹਿਲਾਂ ਜੈ ਵਾਲਮੀਕੀ। ਮੇਰਾ ਨਾਮ ਅਮਨਦੀਪ ਸਿੰਘ, ਵਾਲਮੀਕੀ ਰੰਗਰੇਟਾ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਦੇ ਮੈਂ ਵਾਈਸ ਪ੍ਰੈਜ਼ੀਡੈਂਟ, ਜਿਨ੍ਹਾਂ ਦੇ ਚੇਅਰਮੈਨ ਸਰਦਾਰ ਦਲਬੀਰ ਸਿੰਘ ਕੁੱਕੂ ਜੀ। ਅੱਜ ਸਾਡਾ ਮਸਲਾ ਆ, ਅਸੀਂ ਆਏ ਆ ਤਰਨਤਾਰਨ ਸ਼ਹਿਰ ਦੇ ਵਿੱਚ ਅੰਮ੍ਰਿਤਸਰੋਂ ਚੱਲ ਕੇ। ਸਾਡਾ ਮਸਲਾ ਆ ਵੀ ਜਿਹੜੇ ਅਹ, ਸਫਾਈ ਸੇਵਕ ਆ, ਪੁਰਾਣੇ ਸਾਡੇ ਸਫਾਈ ਸੇਵ- ਸੇਵਕ ਆ, ਇਹਨਾਂ ਦਾ ਧਰਨਾ ਅੰਮ੍ਰਿਤਸਰ ਦੇ ਵਿੱਚ ਲੱਗਾ ਸੀ ਪੱਕੇ ਹੋਣ ਦਾ, ਮਤਲਬ ਕਿ ਸਾਨੂੰ ਪੱਕਾ ਕੀਤਾ ਜਾਵੇ। ਤਰਨਤਾਰਨ ਦੇ ਵਿੱਚ ਆਪਾਂ ਵਿਰੋਧ ਕਰਨਾ ਆ ਅੰਬ- ਆਮ ਪਾਰਟੀ ਦਾ। ਲੋਕਾਂ ਨੂੰ ਅਪੀਲ।